Guru Gobind Singh Ji ਵੱਲੋਂ ਦਮਦਮਾ ਸਾਹਿਬ ਵਿਖੇ ਦਮਦਮੀ ਬੀੜ ਤਿਆਰ ਕਰਨ ਵਿੱਚ ਬਾਬਾ ਦੀਪ ਸਿੰਘ ਜੀ ਦਾ ਕੀ ਯੋਗਦਾਨ ਸੀ, ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ। ਜਦੋਂ Guru Gobind Singh Ji Chamkaur ਦਾ ਯੁੱਧ ਅਤੇ ਖਿਦਰਾਣੇ ਦੀ ਢਾਬ ਦਾ ਯੁੱਧ ਜਿੱਤ ਕੇ ਮਾਲਵਾ ਇਲਾਕੇ ਨੂੰ ਤਾਰਦੇ ਹੋਏ ਤਲਵੰਡੀ ਸਾਬੋ ਪੁੱਜੇ ਤਾਂ ਕਲਗੀਧਰ ਜੀ ਨੇ ਮਨ ਬਣਾਇਆ ਕਿ ਆਦਿ ਬੀੜ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਕਰਕੇ ਮੁਕੰਮਲ ਕੀਤਾ ਜਾਵੇ। ਭਾਈ ਮਨੀ ਸਿੰਘ ਜੀ ਵੀ ਦਿੱਲੀ ਤੋਂ ਗੁਰੂ ਜੀ ਪਾਸ ਪਹੁੰਚ ਗਏ ਸਨ। ਗੁਰੂ ਜੀ ਨੇ ਆਦਿ ਬੀੜ, ਜੋ ਕਰਤਾਰਪੁਰ ਵਿਖੇ ਧੀਰਮਲ ਜੀ ਪਾਸ ਸੀ, ਮੰਗਵਾਉਣ ਲਈ ਕੁਝ ਸਿਆਣੇ ਤੇ ਮੁਖੀ ਸਿੰਘ ਕਰਤਾਰਪੁਰ ਭੇਜੇ, ਪਰ ਧੀਰਮਲ ਜੀ ਨੇ ਬੀੜ ਤਾਂ ਕੀ ਦੇਣੀ ਸੀ, ਉਲਟੇ ਬੋਲ ਕਬੋਲ ਵੀ ਕੀਤੇ। ਸਿੰਘਾਂ ਨੇ ਵਾਪਸ ਪਹੁੰਚ ਕੇ ਗੁਰੂ ਜੀ ਨੂੰ ਸਭ ਕੁਝ ਦੱਸ ਦਿੱਤਾ, ਪਰੰਤੂ ਗੁਰੂ ਜੀ ਸ਼ਾਂਤ ਰਹੇ ਅਤੇ ਭਾਈ ਮਨੀ ਸਿੰਘ ਜੀ ਨੂੰ ਆਖਿਆ ਕਿ ਬੀੜ ਮੁਕੰਮਲ ਕਰਨ ਦੀ ਤਿਆਰੀ ਕੀਤੀ ਜਾਵੇ। ਭਾਈ ਮਨੀ ਸਿੰਘ ਜੀ ਨੇ ਸੋਚਿਆ ਕਿ ਇਸ ਮਹਾਨ ਕੰਮ ਨੂੰ ਸਿਰੇ ਚਾੜ੍ਹਨ ਲਈ ਵਿਦਵਾਨ ਤੇ ਨਿਸ਼ਕਾਮ ਸੇਵਕਾਂ ਦੇ ਸਹਿਯੋਗ ਅਤੇ ਸਹਾਇਤਾ ਦੀ ਲੋੜ ਹੈ। ਨਿਮਰਤਾ ਸਹਿਤ ਉਹਨਾਂ ਬੇਨਤੀ ਕੀਤੀ ਕਿ ਜੇ ਆਗਿਆ ਹੋਵੇ ਤਾਂ ਇਸ ਮਹਾਨ ਕਾਰਜ ਲਈ ਭਾਈ ਦੀਪ ਸਿੰਘ ਜੀ ਨੂੰ ਪਹੂਵਿੰਡ ਤੋਂ ਸੱਦ ਲਿਆ ਜਾਵੇ, ਜੋ ਨਿਸ਼ਕਾਮ ਅਤੇ ਅਣਥੱਕ ਸੇਵਕ ਦੇ ਨਾਲ-ਨਾਲ ਮਹਾਨ ਵਿਦਵਾਨ ਵੀ ਹਨ। ਗੁਰੂ ਜੀ ਨੇ ਤੁਰੰਤ ਪ੍ਰਵਾਨਗੀ ਦੇ ਦਿੱਤੀ। ਗੁਰੂ ਜੀ ਦੀ ਆਗਿਆ ਪਾ ਕੇ ਇੱਕ ਸਿੰਘ ਝਟਪਟ ਤਿਆਰ ਹੋਇਆ ਤੇ ਪਹੂਵਿੰਡ ਵਿਖੇ ਬਾਬਾ ਦੀਪ ਸਿੰਘ ਜੀ ਨੂੰ ਜਾ ਮਿਲਿਆ, ਜਿਨ੍ਹਾਂ ਨੇ ਸੁੱਖ ਸੁਨੇਹਾ ਜਾਣਨ ਉਪਰੰਤ ਉਸ ਸਿੰਘ ਦੀ ਬਹੁਤ ਆਦਰ ਸਹਿਤ ਸੇਵਾ ਕੀਤੀ ਅਤੇ ਅਗਲੇ ਹੀ ਦਿਨ ਕੁਝ ਸੰਗਤ ਨਾਲ ਲੈ ਕੇ ਦਮਦਮਾ ਸਾਹਿਬ ਵੱਲ ਚਾਲੇ ਪਾ ਦਿੱਤੇ। ਪੰਧ ਮਾਰ ਕੇ ਕੁਝ ਦਿਨਾਂ ਵਿੱਚ ਕਲਗੀਧਰ ਜੀ ਦੀ ਸੇਵਾ ਵਿੱਚ ਹਾਜ਼ਰ ਹੋ ਕੇ ਬੇਨਤੀ ਕੀਤੀ ਕਿ ਸੇਵਾ ਲਈ ਹੁਕਮ ਬਖਸ਼ੋ। ਗੁਰੂ ਜੀ ਨੇ ਖੁਸ਼ ਹੋ ਕੇ ਫਰਮਾਇਆ ਕਿ ਤੁਹਾਡੇ ਪਾਸੋਂ ਨਿਰੰਕਾਰ ਨੇ ਬਹੁਤ ਸੇਵਾ ਲੈਣੀ ਹੈ। ਅਸੀਂ ਬਾਣੀ ਲਿਖਾਵਾਂਗੇ, ਭਾਈ ਮਨੀ ਸਿੰਘ ਜੀ ਲਿਖਣਗੇ ਅਤੇ ਤੁਸੀਂ ਕਲਮਾਂ, ਸਿਆਹੀ ਅਤੇ ਕਾਗਜ਼ ਆਦਿ ਦੀ ਸੇਵਾ ਨਿਭਾਓਗੇ। 1705 ਈਸਵੀ ਦੀ ਬਸੰਤ ਰੁੱਤੇ ਗੁਰੂ ਜੀ ਤੰਬੂ ਲਾ ਕੇ ਬੈਠ ਜਾਂਦੇ, ਭਾਈ ਮਨੀ ਸਿੰਘ ਜੀ ਲਿਖਾਰੀ ਦੇ ਰੂਪ ਵਿੱਚ ਅਤੇ ਬਾਬਾ ਦੀਪ ਸਿੰਘ ਜੀ ਕਲਮਾਂ, ਸਿਆਹੀ ਆਦਿ ਦੀ ਸੇਵਾ ਵਿੱਚ ਸਹਿਯੋਗ ਦਿੰਦੇ। ਸਵੇਰੇ ਸ਼ਾਮ ਦੇ ਦੀਵਾਨ ਤੋਂ ਇਲਾਵਾ ਬਾਕੀ ਸਾਰਾ ਦਿਨ ਬਾਣੀ ਲਿਖਣ ਦੇ ਕੰਮ ਵਿੱਚ ਲੱਗੇ ਰਹਿੰਦੇ। ਇਸ ਤਰ੍ਹਾਂ ਲਗਾਤਾਰ 9 ਮਹੀਨੇ, 9 ਦਿਨ ਅਤੇ 9 ਘੜੀਆਂ ਵਿੱਚ ਗੁਰੂ ਜੀ ਨੇ ਬੀੜ ਸੰਪੂਰਨ ਕਰਕੇ ਅੰਤ ਵਿੱਚ ਨਾਨਕ ਨਾਮ ਦੀ ਮੋਹਰ ਲਾ ਕੇ ਸੰਸਾਰ ਨੂੰ ਇਹ ਮਹਾਨ ਦੇਣ ਬਖਸ਼ੀ, ਜਿਸ ਨੂੰ ਦਮਦਮੀ ਬੀੜ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਬੀੜ ਤਿਆਰ ਕਰਕੇ ਗੁਰੂ ਜੀ ਨੇ ਗੁਰਦੁਆਰਾ ਦਮਦਮਾ ਸਾਹਿਬ ਜੀ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਇਆ। ਜਿਸ ਅਸਥਾਨ ਤੇ ਬੀੜ ਲਿਖੀ ਗਈ, ਉੱਥੇ ਹੁਣ ਗੁਰਦੁਆਰਾ ਲਿਖਣਸਰ ਸਾਹਿਬ ਛੋਟੇ ਜਿਹੇ ਸਰੋਵਰ ਦੇ ਕਿਨਾਰੇ ਸੁਸ਼ੋਭਿਤ ਹੈ। ਇਹੋ ਜਿਹੇ ਹੋਰ ਵੀਡੀਓਜ਼ ਦੇਖਣ ਲਈ ਸਿੰਘ ਹਿਸਟਰੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਫੋਲੋ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹੋਰ ਸੰਗਤਾਂ ਵੀ ਇਸ ਵਡਮੁੱਲੇ ਇਤਿਹਾਸ ਬਾਰੇ ਜਾਣਕਾਰੀ ਹਾਸਲ ਕਰ ਸਕਣ।